ਜਦੋਂ ਆਉਂਦਾ ਹੈ, ਉਹ ਆ ਕੇ ਮਹਾਰਾਜ ਉਹਦੇ ਤੇ ਕਿਰਪਾ ਕਰ ਦਿੰਦੇ, ਬਖਸ਼ਿਸ਼ ਕਰ ਦਿੰਦੇ। ਮੈਂ ਪਹਿਲਾਂ ਬੇਨਤੀ ਕੀਤੀ ਸੀ ਨਾ ਕਿ ਜਦੋਂ ਕੋਈ ਗੁਰੂ ਕੇ ਸਿੱਖ ਬਣ ਜਾਵੇਗਾ, ਗੁਰੂ ਦਾ ਦਾਸ ਬਣ ਜਾਵੇਗਾ, ਗੁਰੂ ਦੇ ਕੋਲ ਆ ਜਾਵੇਗਾ ਤੇ ਗੁਰੂ ਉਹਦੀ ਸਹਾਇਤਾ ਕਰੇਗਾ। ਆਪਾਂ ਹੁਣੇ ਪੜ੍ਹਿਆ ਸੀ ਨਾ ਸ਼ਬਦ, ਜੀਉ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ, ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਹੁਣ ਗੁਰਮੁਖ ਪਿਆਰੇ, ਜਦੋਂ ਉਹਨੂੰ ਲਿਆਂਦਾ, ਮਹਾਰਾਜ ਨੇ ਉਹਦੇ ਸੀਸ ਦੇ ਉੱਤੇ ਹੱਥ ਰੱਖਿਆ ਹੈ, ਸਤਿਗੁਰੂ ਪਾਤਸ਼ਾਹ ਜੀ ਨੇ ਉਹਦੇ ਤੋਂ ਗੀਤਾ ਦੇ ਅਰਥ ਕਰਵਾ ਦਿੱਤੇ ਨੇ। ਤੇ ਹੁਣ ਇਹ ਜਿਹੜਾ ਹਉਮੈ ਤੇ ਹੰਕਾਰ ਵਾਲਾ ਸੀ, ਇਹ ਗੁਰਮੁਖ ਪਿਆਰੇ ਥੱਲੇ ਢਹਿ ਪਿਆ। ਮੇਰਾ ਕਹਿਣ ਤੋਂ ਭਾਵ ਹੈ ਕਿ ਜਦੋਂ ਕੋਈ ਹਉਮੈ ਵਾਲਾ ਵੀ ਚੜ੍ਹ ਕੇ ਆਉਂਦਾ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਗੱਲਬਾਤ ਕਰਦਾ ਹੈ, ਵਿਚਾਰ ਕਰਦਾ ਹੈ, ਤੇ ਜਦੋਂ ਗੁਰੂ ਪਾਤਸ਼ਾਹ ਦੇ ਵਿਚਾਰਾਂ ਨੂੰ ਸਮਝ ਲੈਂਦਾ ਹੈ ਨਾ, ਉਦੋਂ ਉਹਦੀ ਵੀ ਹਉਮੈ ਤੇ ਹੰਕਾਰ ਇੱਥੇ ਢਹਿ ਢੇਰੀ ਹੋ ਜਾਂਦੀ ਹੈ। ਤੇ ਗੁਰਮੁਖ ਪਿਆਰਿਆ, ਫਿਰ ਤੂੰ ਨਿਮਾਣਾ ਹੋ ਕੇ ਆਇਆ ਕਰ, ਭਾਵਨਾ ਦੇ ਨਾਲ ਆਇਆ ਕਰ, ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆ ਕੇ ਮੱਥਾ ਟੇਕ ਕੇ ਅਰਦਾਸ ਕਰ। ਅੱਜ ਆਪਾਂ ਸਾਰੇ ਜਾਣੇ ਆਏ ਹਾਂ ਨਾ, ਤੇ ਗੁਰਮੁਖ ਪਿਆਰੇ, ਮੇਰੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣੀ ਕਲਮ ਦੇ ਨਾਲ ਬੜੇ ਪਿਆਰ ਵਾਲੇ ਬਚਨ ਲਿਖੇ ਨੇ। ਜਦੋਂ ਉਹਨਾਂ ਨੇ ਕਲਮ ਚੁੱਕੀ ਹੈ ਨਾ, ਤੇ ਅਰਦਾਸ ਲਿਖਦੇ ਨੇ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਪਾਤਸ਼ਾਹੀ 10ਵੀਂ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਉਹਨਾਂ ਨੇ ਅੱਗੇ ਸ਼ਬਦ ਵਰਤ ਲਿਆ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਦੋਂ ਕੋਈ ਭਾਵਨਾ ਦੇ ਨਾਲ, ਪਿਆਰ ਦੇ ਨਾਲ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਨਾਮ ਵੀ ਲਵੇਗਾ ਨਾ, ਵੀ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਵੀ ਕੋਈ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਹਿਰਦੇ ਵਿੱਚ ਧਿਆਏਗਾ, ਯਾਦ ਕਰੇਗਾ, ਮਹਾਰਾਜ ਕਹਿੰਦੇ ਉਹਦੇ ਦੁੱਖ ਦੂਰ ਹੋ ਜਾਣਗੇ। ਵੇਖੋ ਕਿੱਡੀ ਵੱਡੀ ਗੱਲ ਸਤਿਗੁਰਾਂ ਨੇ ਬਾਣੀ ਦੇ ਵਿੱਚ, ਅਰਦਾਸ ਦੇ ਵਿੱਚ ਕਹੀ ਹੈ। ਤੇ ਪਰ ਮਾਫ ਕਰਨਾ, ਅੱਜ ਅਸੀਂ ਆਉਂਦੇ ਜ਼ਰੂਰ ਹੈ, ਮਹਾਰਾਜ ਨੂੰ ਮੱਥਾ ਵੀ ਟੇਕਦੇ ਹਾਂ, ਪਰਕਰਮਾ ਵੀ ਕਰਦੇ ਹਾਂ, ਤੇ ਮੈਂ ਤੇ ਇੱਕ ਬੇਨਤੀ ਕਰਦਾ ਹੁੰਦਾ ਗੁਰਮੁਖ ਪਿਆਰੇ, ਜਦੋਂ ਤੂੰ ਆਉਣਾ ਹੈ ਨਾ, ਜਿਵੇਂ ਜਿਵੇਂ ਤੂੰ ਗੁਰਦੁਆਰਾ ਸਾਹਿਬ ਦੇ ਅੰਦਰ ਆਉਣਾ ਹੈ ਤੇ ਇੱਥੇ ਮੱਥਾ ਟੇਕਦਾ ਹੈ, ਉਦੋਂ ਇੱਕ ਸ਼ਬਦ ਪੜ੍ਹ ਲਿਆ ਕਰ। ਉਹ ਸ਼ਬਦ ਕਿਹੜਾ ਹੈ? ਉਹ ਸ਼ਬਦ ਹੈ, ਹਮ ਔਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ, ਇੱਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਮੈਂ ਬੇਨਤੀ ਕਰਾਂ ਵੇਖੋ ਕਿੱਡਾ ਸੌਖਾ ਸ਼ਬਦ ਹੈ। ਰੋਜ਼ ਹੀ ਗੁਰਮੁਖ ਪਿਆਰਿਓ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਇਸ ਸ਼ਬਦ ਨੂੰ ਪੜ੍ਹਿਆ ਜਾ ਰਿਹਾ ਹੈ, ਇਸ ਸ਼ਬਦ ਨੂੰ ਸੰਗਤਾਂ ਰੋਜ਼ ਸੁਣਦੀਆਂ ਪਈਆਂ ਨੇ। ਤੇ ਮੈਂ ਇੱਕ ਬੇਨਤੀ ਕਰਾਂ, ਇਹ ਭੱਟ ਕੀਰਤ ਜੀ ਦਾ ਲਿਖਿਆ ਹੋਇਆ ਗੁਰਮੁਖ ਪਿਆਰਿਓ ਸਵਈਆ ਹੈ। ਤੇ ਉਹਦੇ ਵਿੱਚ ਸਤਿਗੁਰੂ ਪਾਤਸ਼ਾਹ ਕਹਿੰਦੇ, ਉਹ ਗੁਰਮੁਖਾ ਜਦੋਂ ਮੇਰੇ ਕੋਲੇ ਆਉਣਾ ਹੈ ਨਾ, ਤੇ ਭਾਵਨਾ ਬਣਾ ਕੇ ਆ, ਪਿਆਰ ਬਣਾ ਕੇ ਆ। ਆ ਜਿਹੜੀ ਸੰਗਤ ਬੈਠੀ ਹੈ ਨਾ, ਇਹ ਸੰਗਤ ਦੇ ਵਿੱਚ ਬੜੀ ਤਾਕਤ ਹੈ, ਪਰ ਸੰਗਤ ਕਿਹਦੀ ਹੈ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹੈ, ਕਿਸੇ ਬੰਦੇ ਦੀ ਨਹੀਂ ਹੈ। ਇਹ ਸੰਗਤ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਹੈ। ਤੇ ਜਦੋਂ ਕੋਈ ਇਸ ਸੰਗਤ ਦੇ ਵਿੱਚ ਭਾਵਨਾ ਦੇ ਨਾਲ, ਪਿਆਰ ਦੇ ਨਾਲ ਆ ਕੇ ਚੁੱਭੀ ਲਾ ਕੇ ਬਹਿੰਦਾ ਹੈ, ਤੇ ਗੁਰਮੁਖ ਪਿਆਰਿਓ ਦਾ ਜੀਵਨ ਬਦਲ ਜਾਂਦਾ। ਤੇ ਮੈਂ ਇੱਕ ਬੇਨਤੀ ਕਰਾਂ, ਕਦੇ ਅਸੀਂ ਸ਼ਬਦ ਪੜ੍ਹਦੇ ਹੁੰਦੇ ਹਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ ਗੁਰ ਪੂਰੇ ਕੀਨੇ ਦਾਨਾ ਰਮੇ ਹੋਏ। ਆ ਤੁਸੀਂ ਜਿੰਨੇ ਬੈਠੇ ਹੋ ਨਾ, ਭਾਵੇਂ ਗੁਰਮੁਖ ਪਿਆਰਿਓ ਮੈਂ ਬੇਨਤੀ ਕਰਦਾ, ਸੰਗਤ ਭਾਵੇਂ ਕਿੰਨੀ ਹੋਵੇ, ਪਰ ਉੱਥੇ ਜੇ ਸੁਣਨ ਵਾਲੇ ਆ ਕੇ ਚਾਰ ਵੀ ਬਹਿ ਜਾਣ ਨਾ, ਜੇ ਮੰਨ ਲਓ ਇੱਥੇ ਲੱਖਾਂ ਦਾ ਇਕੱਠ ਹੈ ਤੇ ਸਾਰੇ ਆਪਣੀਆਂ ਆਪਣੀਆਂ ਗੱਲਾਂ ਮਾਰੀ ਜਾਂਦੇ ਨੇ, ਕੋਈ ਕਿਸੇ ਦੀ ਨਹੀਂ ਸੁਣਦਾ ਪਿਆ, ਤੇ ਉੱਥੇ ਕੋਈ ਫਾਇਦਾ ਨਹੀਂ ਉਸ ਲੱਖ ਦੇ ਇਕੱਠ ਦਾ। ਪਰ ਜੇ ਚਾਰ ਵੀ ਜੁੜ ਕੇ ਬੈਠੇ ਐ ਤੇ ਇਕੱਤਰ ਹੋ ਕੇ ਬੈਠੇ ਐ, ਤੇ ਮਹਾਰਾਜ ਨੇ ਤੇ ਪਾਵਨ ਬਾਣੀ ਦੇ ਵਿੱਚ ਬਚਨ ਕਰ ਦਿੱਤਾ, ਕਹਿੰਦੇ ਸਤ ਸੰਗਤ ਦੇ ਵਿੱਚ ਬਹਿਣਾ ਹੈ ਨਾ ਜੇ, ਤੇ ਮਧੂ ਮੱਖੀਆਂ ਦੀ ਤਰ੍ਹਾਂ ਬੈਠਿਆ ਕਰ। ਮਧੂ ਮੱਖੀਆਂ ਜਦੋਂ ਆਪਣੇ ਛੱਤੇ ਤੇ ਬੈਠ ਕੇ ਉਸ ਰਸ ਨੂੰ ਪ੍ਰਾਪਤ ਕਰਦੀਆਂ, ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਿਆ ਕਰੇ, ਚੌਂਕੜਾ ਮਾਰ ਕੇ ਬਹਿ ਜਾ ਕਰ ਤੇ ਰਸ ਲਿਆ ਕਰ ਰਸ। ਤੇਰੇ ਕੋਲੇ ਕੌਣ ਆ ਕੇ ਬੈਠਾ ਹੈ, ਕੌਣ ਤੇਰੇ ਤੋਂ ਉੱਠ ਕੇ ਗਿਆ, ਤੈਨੂੰ ਪਤਾ ਨਾ ਲੱਗੇ, ਤੇਰੀ ਸੁਰਤ ਗੁਰੂ ਦੇ ਸ਼ਬਦ ਦੇ ਨਾਲ ਜੁੜ ਜਾਵੇ। ਤੇ ਇਸੇ ਤਰ੍ਹਾਂ ਭੱਟ ਕੀਰਤ ਜੀ ਕਹਿੰਦੇ ਨੇ, ਜਦੋਂ ਮੈਂ ਬੇਨਤੀ ਕਰਾਂ ਗੁਰਮੁਖੋ ਗੁਰਦੁਆਰਾ ਸਾਹਿਬ ਆਉਣਾ ਹੈ ਨਾ, ਇੱਥੇ ਪੈਰ ਧੋਤੇ, ਪਰ ਇੱਕ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਗੁਰਮੁਖੋ, ਪੈਰ ਧੋ ਕੇ ਆਇਆ ਕਰੋ ਸਾਰੇ। ਮੈਨੂੰ ਪਤਾ ਹੈ ਕਈ ਕਹਿ ਦਿੰਦੇ ਵੀ ਨਹੀਂ ਜੀ ਗਿਆਨੀ ਜੀ ਦਾ ਮਹਾਰਾਜ, ਗੁਰਮੁਖੋ ਆ ਜਿਹੜੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਆਏ ਹੈ ਨਾ।